ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਤੋਂ ਹਲਕਾ ਭੋਆ ਦੇ ਪਿੰਡ ਘਰੋਟੇ ਦੇ ਵਿੱਚ, ਪਰ ਤੁਹਾਨੂੰ ਵੀ ਦੱਸਾਂਗੇ ਕਿ ਇੱਥੇ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਸੰਜੀਵ ਕੁਮਾਰ ਰੋਡਾ ਜਦੋਂ ਪਹਿਲੀ ਵਾਰ ਸਰਪੰਚ ਬਣਿਆ, ਪਰ ਤੁਹਾਨੂੰ ਹੋਇਆ ਸਰਪੰਚ ਬਣੀ ਦੇ, ਪਰ ਉਹਨਾਂ ਦੇ ਪਾਸੋਂ ਜਿਹੜੇ ਪਿੰਡ ਦੇ ਵਿੱਚ ਇਹ ਕੰਮ ਕਰਵਾਏ ਗਏ। ਲਗਾਤਾਰ ਤੁਹਾਨੂੰ HULCHAL PUNJAB ਦੇ ਚੈਨਲ ਦੇ ਉੱਪਰ ਲਗਾਤਾਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਆ, ਜਿੱਥੇ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜੀ ਇਹ ਸੜਕ ਹੈਗੀ ਆ, ਇਹ ਤੀਹ ਸਾਲ ਤੋਂ ਜਿਹੜੀ ਸੜਕ ਤਾਂ ਬਿਲਕੁਲ ਨਹੀਂ ਬਣੀ, ਪਰ ਜਿਸ ਜਿਸ ਤਰ੍ਹਾਂ ਉਹ ਬਣੀ ਹੈ, ਪਰ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਜਿਹੜੀ ਸੜਕ ਪਹਿਲੀ ਉਹਦਾ ਕੰਮ ਹੈ, ਇਹ ਸੜਕ ਬਣਵਾ ਦੇ ਕਾਮਯਾਬ ਕੀਤਾ ਗਿਆ। ਪਰ ਤੁਹਾਨੂੰ ਦੱਸਾਂਗੇ ਜਿੱਥੇ ਅ, ਸਲੈਬ ਵੀ ਪਾਈ ਜਾਇਆ ਕਰਦੀ, ਪਰ ਉਹਦਾ ਵੀ ਕਹਿਣਾ ਹੈਗਾ ਕਿ ਅਠਾਰਾਂ ਫੁੱਟ ਜਿਹੜੀ ਇਹ ਚੌੜੀ ਜਿਹੜੀ ਇਹ ਸਲੈਬ ਪਾਈ ਜਾਇਆ ਕਰਦੀ ਇੱਥੇ, ਪਰ ਉਹਨਾਂ ਦਾ ਬਸ ਜਿਹੜਾ ਕੰਮ ਵੀ ਜਿਹੜਾ ਜਾਰੀ ਕਰ ਦਿੱਤਾ ਗਿਆ ਜਲਦੀ ਜਲਦੀ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਿਹੜੀ ਇੱਥੇ ਬੱਚਿਆਂ ਲਈ ਜੇ ਗੱਲ ਕਰਾਂਗੇ ਯੂਥ ਲਈ, ਕਿ ਯੂਥ ਲਈ ਇੱਕ ਗਰਾਊਂਡ ਵੀ ਤਿਆਰ ਕੀਤੀ ਗਈ ਹੈ, ਜਿੱਥੇ ਸੋਲਰ ਲਾਈਟ ਦਾ ਸਿਸਟਮ ਵੀ ਪੂਰਾ ਪ੍ਰਬੰਧ ਕੀਤਾ ਜਾਏਗਾ। ਘਰੋਟੇ ਵਿੱਚ ਉਹਨਾਂ ਲਾਇਬ੍ਰੇਰੀ ਵੀ ਇੱਕ ਤਿਆਰ ਕਰਕੇ ਜਿਹੜੀ ਜਲਦੀ ਲੋਕਾਂ ਦੇ ਹਵਾਲੇ ਕੀਤੀ ਜਾਏਗੀ। ਕਿ- ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਇਹ ਕੰਮ ਜਿਹੜੇ ਪੂਰੇ ਪੰਚਾਇਤ ਦਾ ਪਾਸੋਂ ਕੀਤੇ ਜਾਇਆ ਕਰਦੇ ਆ। ਪਰ ਤਿੰਨਾਂ ਮਹੀਨਿਆਂ ਦੇ ਵਿੱਚ ਮੈਂ ਜਿਹੜੇ ਇੰਨੇ ਕੰਮ ਕਰਵਾਏ ਆ, ਪਰ ਪੰਜਾਂ ਸਾਲਾਂ ਦੇ ਵਿੱਚ ਜਿਹੜਾ ਆਪਣਾ ਇੱਕ ਅ, ਵਧੀਆ ਪ- ਪਿੰਡ ਬਣਾਵਾਂਗੇ ਪੂਰੇ ਹਲਕੇ ਭੋਏ ਦੇ ਵਿੱਚ, ਕਿਉਂਕਿ ਜ਼ਿਲ੍ਹੇ ਪ- ਪਠਾਨਕੋਟ ਦੇ ਵਿੱਚ ਵੀ ਇੱਦਾਂ ਪਿੰਡ ਜਿਹੜਾ ਕੋਈ ਵੀ ਨਹੀਂ ਹੋਏਗਾ। ਪਰ ਜੋ ਲਗਾਤਾਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿੱਥੇ ਪਿੰਡ ਘਰੋਟੇ ਦੇ ਵਿੱਚ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਜੇ ਸਰਪੰਚ ਸੰਜੀਵ ਕੁਮਾਰ ਰੋਡਾ ਦਾ ਕਿ ਮੇਰਾ ਪਿੰਡ ਮੇਰਾ ਪਰਿਵਾਰ, ਪਰ ਬਦਲਾਂਗੇ ਘਰੋਟੇ ਦੀ ਨੁਹਾਰ। ਚਲੋ ਗੱਲਬਾਤ ਕਰਦੇ ਹਾਂ ਸਰਪੰਚ ਸ- ਸੰਜੀਵ ਕੁਮਾਰ ਦਾ, ਕੀ ਕਹਿਣਾ ਉਹਨਾਂ ਦਾ ਇਸ ਕੰਮ ਨੂੰ ਲੈ ਕੇ।
ਨਮਸਕਾਰ ਜੀ।
ਹਾਂ ਸਰ, ਤੁਹਾਡੇ ਗਰੋਟਾ ਇਹ ਕਹਿੰਦੇ ਕਿ ਸੁਰਖੀਆਂ 'ਚ ਰਹੇ ਕਰਦਾ, ਪਰ ਜੇ ਗੱਲ ਕਰਾਂਗੇ ਪਿੰਡ ਦੇ ਜਿਹੜੇ ਪਹਿਲੀ ਤਿੰਨ ਮਹੀਨੇ ਹੋਇਆ ਇਹ ਪੰਚਾਇਤ ਬਣੀ ਦੀ ਤੁਹਾਡੀ, ਕਿ ਤਿੰਨਾਂ ਮਹੀਨੇ ਕਿਹੜੇ ਕਿਹੜੇ ਕੰਮ ਜਿਹੜੇ ਤੁਸੀਂ ਜਿਹੜੇ ਕਰਵਾਏ ਕਰਦੇ ਜਾਂ ਹੋ ਗਏ ਆ?
ਇਹ ਤਿੰਨ ਮਹੀਨੇ ਲਗਭਗ ਸਾਨੂੰ ਹੋ ਗਏ ਨੇ ਬਣੇ ਹੋਏ, ਔਰ ਪਹਿਲਾ ਸਭ ਤੋਂ ਪਹਿਲਾ ਕੰਮ ਸਾਡਾ ਸ਼ਿਵ ਮੰਦਿਰ ਤੋਂ ਛੋਟੇ ਬਾਜ਼ਾਰ ਤੋਂ ਲੈ ਕੇ ਬੱਸ ਸਟੈਂਡ ਤੱਕ ਦਾ ਜਿਹੜਾ ਰੋਡ ਆ, ਸਭ ਤੋਂ ਪਹਿਲੇ ਰੋਡ ਉਹ ਬਣਾਇਆ ਆ। ਉਹਦੇ ਤੋਂ ਬਾਅਦ ਲਗਭਗ ਕਈ ਕੰਮ ਕਰਾਤੇ ਨੇ, ਚਾਹੇ ਸ਼ਮਸ਼ਾਨ ਘਾਟ ਦਾ ਹੋਵੇ, ਚਾਹੇ ਗਰਾਊਂਡ ਦਾ ਹੋਵੇ, ਚਾਹੇ ਲਾਇਬ੍ਰੇਰੀ। ਸਭ ਤੋਂ ਵੱਡੀ ਖੁਸ਼ਖਬਰੀ ਹੈ ਘਰੋਟੇ ਦੇ ਲੋਕਾਂ ਨੂੰ ਔਰ ਬਹੁਤ ਮੁਬਾਰਕਾਂ ਨੇ ਕਿ ਘਰੋਟੇ ਵਿੱਚ ਲਾਇਬ੍ਰੇਰੀ, ਗੁਰਦਾਸਪੁਰ ਔਰ ਪਠਾਨਕੋਟ ਤੋਂ ਬਾਅਦ ਘਰੋਟੇ ਵਿੱਚ ਲਾਇਬ੍ਰੇਰੀ ਆਪਾਂ ਇੱਕ ਪੰਚਾਇਤੀ ਰਾਜ ਖੋਲ੍ਹੀ ਹੈ। ਔਰ ਇਹਦੇ ਵਿੱਚ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਦਾ ਪੂਰਾ ਆਸ਼ੀਰਵਾਦ ਆ ਸਾਡੇ ਤੇ, ਔਰ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਸਾਰੇ ਕੰਮ ਦੜਾ ਦੜ ਹੋਏ ਕਰਦੇ ਨੇ, ਔਰ ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ। ਉਹਦੇ ਬਾਅਦ ਆ ਗਿਆ ਸਾਡਾ ਰੋਡ ਦਾ ਕੰਮ, ਔਰ ਇਹ ਵੀ ਮੰਤਰੀ ਸਾਹਿਬ ਨੇ ਦਸਾਂ ਦਿਨਾਂ ਦੇ ਵਿੱਚ ਰੋਡ ਪਾਸ ਕਰਾ ਕੇ ਇੱਕ ਕਿਲੋਮੀਟਰ ਦਾ ਬੱਸ ਸਟੈਂਡ ਤੋਂ ਲੈ ਕੇ ਜੰਡੀ ਰੋਡ ਤੱਕ ਇੱਕ ਕਿਲੋਮੀਟਰ ਦਾ ਬਣਾਇਆ, ਜੋ ਕਿ ਤੁਸੀਂ ਮੌਕੇ ਤੇ ਹੀ ਖੜੇ ਹੋ ਉੱਥੇ। ਔਰ ਉਹਦੇ ਤੋਂ ਬਾਅਦ ਆਪਣਾ ਬੀਡੀਓ ਦਫ਼ਤਰ ਨੂੰ ਬੱਸ ਸਟੈਂਡ ਤੋਂ ਲੈ ਕੇ ਬੱਸ ਸਟੈਂਡ ਤੋਂ ਲੈ ਕੇ ਬੀਡੀਓ ਦਫ਼ਤਰ ਤੱਕ ਜਿਹੜਾ ਰੋਡ ਆ ਉਹ ਵੀ ਬਣ ਰਿਹਾ ਸਾਡਾ। ਔਰ ਉਹਦੇ ਨਾਲ ਆਪਾਂ ਪਹਿਲੇ ਤਾਂ ਗਿਆਰਾਂ ਫੁੱਟ ਹੀ, ਹੁਣ ਅਸੀਂ ਉਹ ਬਾਈ ਫੁੱਟ ਜਿੰਨਾ ਵੀ ਰਸਤਾ ਬਾਈ ਫੁੱਟ ਆ, ਕਈ ਜਗ੍ਹਾ ਤੋਂ ਕਈ ਜਗ੍ਹਾ ਤੋਂ ਤੀਹ ਫੁੱਟ ਵੀ ਹੈਗਾ, ਕਈ ਜਗ੍ਹਾ ਤੋਂ ਪੱਚੀ ਫੁੱਟ ਵੀ ਹੈਗਾ, ਜਿੰਨਾ ਵੀ ਹੈਗਾ ਪੂਰਾ ਦਾ ਪੂਰਾ ਉਹ ਰੋਡ ਬਣਾਵਾਂਗੇ। ਉਹ ਸਾਡੇ ਘਰੋਟੇ ਦੇ ਕਿਸਾਨਾਂ ਦੇ ਹਿੱਕ 'ਚ ਰੋਡ ਆ। ਜੋ ਵੀ ਉਹਨਾਂ ਦੀ ਜੋ ਖੁਰਦ ਵਿੱਚ ਜ਼ਮੀਨਾਂ ਨੇ ਘਰੋਟੇ ਦੇ ਲੋਕਾਂ ਦੀਆਂ, ਘਰੋਟੇ ਖੁਰਦ ਵਿੱਚ ਉਹ ਲੋਕੀ ਗੰਨਾ ਹੋਵੇ, ਚਾਹੇ ਚਾਹੇ ਝੋਨਾ ਹੋਵੇ, ਚਾਹੇ ਕਣਕ ਹੋਵੇ, ਸਭ ਤੋਂ ਜ਼ਿਆਦਾ ਰੋਡ ਉਹ ਚੱਲਦਾ ਜ਼ਿਮੀਂਦਾਰਾਂ ਲਈ। ਔਰ ਜ਼ਿਮੀਂਦਾਰਾਂ ਦੇ ਸਪੁਰਦ ਇਹ ਰੋਡ ਬੜੀ ਜਲਦੀ ਮਹੀਨੇ ਡੇਢ ਮਹੀਨੇ ਦੇ ਵਿੱਚ ਉਹਨਾਂ ਦੇ ਹੈਂਡ ਓਵਰ ਕੀਤਾ ਜਾਏਗਾ, ਵਧੀਆ ਬਣਾ ਕੇ ਖੁੱਲ੍ਹਾ ਰੋਡ।
ਸਰ, ਜੇ ਗੱਲ ਕਰੀਏ ਇੱਥੇ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਸ- ਸੰਜੀਵ ਕੁਮਾਰ ਜਿਹੜੇ ਰੋਡਾ ਹੈਗੇ, ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਹ ਕੋਈ ਰਾਜਨੀਤਿਕ ਨੇਤਾ ਨਹੀਂ ਬੁਲਾਉਂਦੇ, ਉਹ ਪਿੰਡ ਦੇ ਹੀ ਬਜ਼ੁਰਗਾਂ ਕੋਲ ਜਿਹੜਾ ਉਦਘਾਟਨ ਕਰਾਇਆ ਜਾਂਦਾ। ਇਹਦਾ ਕੀ ਕਾਰਨ ਹੈਗਾ?
ਇਹ ਸਿਰਫ ਇਹ ਇਹ ਨਹੀਂ ਕਿ ਕਿਸੇ ਰਾਜਨੀਤਿਕ ਕੋਲ ਨਹੀਂ, ਇਹ ਮੰਤਰੀ ਸਾਹਿਬ ਦਾ ਪੂਰਾ ਆਸ਼ੀਰਵਾਦ ਆ। ਔਰ ਸਾਡੇ ਏਰੀਏ ਦੇ ਮੰਤਰੀ ਸਾਹਿਬ ਨੇ, ਉਹਨਾਂ ਦੀ ਵੀ ਇਹੋ ਹੀ ਇੱਛਾ ਸੀ ਕਿ ਆਪਾਂ ਆਪਣੇ ਏਰੀਏ ਦੇ ਸਿਆਣੇ ਬਜ਼ੁਰਗਾਂ ਕੋਲੋਂ ਆਪਾਂ ਆਪਣਾ ਮਹੂਰਤ ਕਰਾਈਏ, ਕਿ ਜੋ ਕਿ ਪੁਰਾਣੇ ਜਿਨ੍ਹਾਂ ਨੇ ਸੋਚਿਆ ਵੀ ਨਹੀਂ ਕਿ ਅਸੀਂ ਵੀ ਕਦੀ, ਲਗਭਗ ਸੌ ਸਾਲ ਦੇ ਬੰਦੇ ਜਿਨ੍ਹਾਂ ਨੇ ਘਰੋਟੇ ਦੇ ਵਿੱਚ ਚਾਰ ਤੋਂ ਪੰਜ ਸੀਗੇ ਜਿਨ੍ਹਾਂ ਨੇ ਮਹੂਰਤ ਕੀਤਾ ਰੋਡ ਦਾ, ਔਰ ਉਹਨਾਂ ਨੇ ਕਦੀ ਸੋਚਿਆ ਨਹੀਂ ਕਿ ਅਸੀਂ ਮਹੂਰਤ ਕਰਾਂਗੇ। ਸਾਰਾ ਕੁਝ ਮੇਰੇ ਤੇ ਨਹੀਂ ਜਾਂਦਾ, ਇਹ ਮੰਤਰੀ ਸਾਹਿਬ ਦੇ ਕ੍ਰੈਡਿਟ ਜਾਂਦਾ, ਇਹ ਉਹ ਉਹਨਾਂ ਦੀ ਸੋਚ ਹੈ, ਇਹ ਆਪਾਂ ਉਹਨਾਂ ਦੀ ਸੋਚ ਦੇ ਨਾਲ ਚੱਲੇ ਹੋਏ ਹਾਂ। ਤੇ ਮੈਂ ਧੰਨਵਾਦ ਮੰਤਰੀ ਸਾਹਿਬ ਦਾ ਹੀ ਕਰਨਾ, ਜਿਹੜੇ ਮੇਰੇ ਪਿੰਡ ਦੇ, ਮੇਰਾ ਪਰਿਵਾਰ ਆ, ਮੇਰਾ ਪਿੰਡ ਔਰ ਮੇਰੇ ਪਰਿਵਾਰ ਦੇ ਜਿੰਨੇ ਵੀ ਸਿਆਣੇ ਬਜ਼ੁਰਗ ਨੇ, ਉਹਨਾਂ ਕੋਲੋਂ ਜਿਹੜਾ ਉਦਘਾਟਨ ਕਰਾਇਆ ਰੋਡ ਦਾ, ਇਹ ਮੰਤਰੀ ਸਾਹਿਬ ਦੀ ਸੋਚ ਸੀਗੀ ਔਰ ਉਹਨਾਂ ਦੀ ਸੋਚ ਤੇ ਆਪਾਂ ਚੱਲੇ ਹਾਂ।
ਸਰ, ਜੇ ਗੱਲ ਕਰੀਏ ਪਹਿਲਾਂ ਵੀ ਇੱਥੇ ਸਰਪੰਚ ਰਹਿ ਚੁੱਕੇ ਆ, ਕਿਉਂ ਪਹਿਲਾਂ ਸਰਪੰਚ ਨੂੰ ਇਹ ਕਿਉਂ ਨਹੀਂ ਧਿਆਨ ਚ ਆਇਆ ਕਿ ਅਸੀਂ ਇਹ ਕੰਮ ਕਰਵਾਈਏ? ਤੇ ਤੁਸੀਂ ਨਵੇਂ ਸਰਪੰਚ ਬਣੇ ਹੋ, ਤੁਹਾਡੇ ਧਿਆਨ 'ਚ ਕਿਆ ਕਿੱਦਾਂ ਆਇਆ ਇਹ ਕੰਮ ਪਹਿਲਾਂ ਪਹਿ- ਪਹਿਲੀ ਦਰਜ ਕਰਵਾਇਆ ਜਾਏ? ਜੇ ਗੱਲ ਕਰੀਏ ਲਾਇਬ੍ਰੇਰੀ ਦੀ ਗੱਲ ਕਰਾਂਗੇ, ਲਾਇਬ੍ਰੇਰੀ ਵੀ ਜਿਹੜੀ ਉਹ ਕਿ ਜ਼ਿਲ੍ਹਾ ਪਠਾਨਕੋਟ 'ਚ ਗੁਰਦਾਸਪੁਰ ਦੇ ਵਿੱਚ ਹੈਗੀ ਆ। ਜੇ ਗੱਲ ਕਰਾਂਗੇ ਗਰਾਊਂਡ ਦੀ, ਗਰਾਊਂਡ ਪਹਿਲਾਂ ਵੀ ਕਾਫੀ ਗਰਾਊਂਡ ਦੇ ਖਸਤਾ ਹਾਲਾਤ ਸੀ, ਪਰ ਤੁਸੀਂ ਤਿੰਨਾਂ ਮਹੀਨਿਆਂ ਵਿੱਚ ਇਹ ਕਿੱਦਾਂ ਜਿਹੜੇ ਕੰਮ ਕਰਵਾਏ ਜਾਏ ਤੁਹਾਡੇ ਪਾਸੋਂ?
ਇਹ ਮੇਰੇ ਵੱਲੋਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਹੈ ਕਿ ਮੰਤਰੀ ਸਾਹਿਬ ਦਾ ਘਰੋਟੇ ਦੇ ਉੱਪਰ ਖਾਸ ਫੋਕਸ ਹੈ, ਔਰ ਮੰਤਰੀ ਸਾਹਿਬ ਕੋਈ ਵੀ ਅਸੀਂ ਕੰਮ ਲੈ ਕੇ ਜਾਂਦੇ ਹਾਂ, ਸਭ ਤੋਂ ਪਹਿਲ ਦੇ ਆਧਾਰ ਤੇ ਘਰੋਟੇ ਦੇ ਕੰਮ ਕਰਦੇ ਪਏ ਨੇ ਉਹ। ਔਰ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਤਿੰਨਾਂ ਮਹੀਨਿਆਂ ਦੇ ਵਿੱਚ ਘਰੋਟੇ ਦਾ ਕੋਈ ਵੀ ਕੋਨਾ ਇੱਦਾਂ ਦਾ ਨਹੀਂ ਜਿਸ ਕੋਨੇ 'ਚ ਮੈਨੂੰ ਵੋਟਾਂ ਨਾ ਮਿਲੀਆਂ ਹੋਣ, ਔਰ ਕੋਈ ਵੀ ਕੋਨਾ ਇੱਦਾਂ ਦਾ ਨਹੀਂ ਜਿਸ ਕੋਨੇ ਵਿੱਚ ਕੰਮ ਨਾ ਚੱਲਦਾ ਹੋਵੇ। ਔਰ ਮੇਰੀ ਪੰਚਾਇਤ, ਮੇਰੀ ਟੀਮ ਬਿਲਕੁਲ ਮੇਰੇ ਨਾਲ ਚਟਾਨ ਦੀ ਤਰ੍ਹਾਂ ਖੜ੍ਹੇ ਆ, ਔਰ ਜਿਹੜੇ ਮੇਰੇ ਮੈਂਬਰ ਨੇ ਉਹ ਮੈਂਬਰ ਨਹੀਂ ਹੈਗੇ, ਉਹ ਸਰਪੰਚ ਨੇ। ਮੈਂ ਉਹਨਾਂ ਨਾਲ ਚਟਾਨ ਦੀ ਤਰ੍ਹਾਂ ਖੜ੍ਹਾ ਆ, ਔਰ ਇਸ ਕਰਕੇ ਕੰਮ ਦੜਾ ਦੜ ਹੋਏ ਕਰਦੇ ਨੇ ਸਾਡੇ।
ਐਸੀ ਸਾਡੇ ਨਾਲ ਜੀ ਸਰਪੰਚ ਸੰਜੀਵ ਕੁਮਾਰ ਰੋਡਾ ਜੀ, ਉਹਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਇੱਥੋਂ ਦੇ ਕੁਝ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈਗਾ। ਹਾਂਜੀ ਸਰ, ਨਮਸਕਾਰ।
ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਜਿੱਦਾਂ ਕਿ ਗੱਲ ਕਰਾਂਗੇ, ਇਹ ਕਿਹਾ ਜਾਂਦਾ ਕਿ ਇਹ ਸੜਕ ਜਿਹੜੀ ਤੀਹ ਸਾਲ ਤੋਂ ਬਾਅਦ ਕੰਮ ਲੱਗਿਆ ਸੜਕ ਦਾ, ਕਈ ਕੰਮ ਘਰੋਟੇ 'ਚ ਇੱਦਾਂ ਸੀ, ਪਹਿਲੇ ਵੀ ਸਰਪੰਚ ਹੈਗੇ ਸੀ, ਉਹਦੇ ਪਾਸੋਂ ਕੰਮ ਨਹੀਂ ਕਰਵਾਏ ਗਏ। ਸੰਜੀਵ ਕੁਮਾਰ ਰੋਡਾ ਬਣਨ ਤੋਂ ਬਾਅਦ ਇੰਨੇ ਜਲਦੀ ਇਹ ਕੰਮ ਇੰਨੀ ਫਾਸਟ ਹੋਏ, ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਪਹਿਲਾਂ ਤਾਂ ਇਹ ਆ ਵੀ ਮੈਂ ਮੈਂਬਰ ਪ- ਅ, ਪੰਚਾਇਤ ਹੈਗਾ ਚਾਰ ਨੰਬਰ ਵਾਰਡ ਦਾ ਮੈਂ ਮੈਂਬਰ ਹੈਗਾ ਔਰ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡਾ ਭਰਾ ਸਰਪੰਚ ਬਣਿਆ। ਅੱਧੀ ਆਵਾਜ਼ 'ਚ ਕੋਈ ਕੰਮ ਕਹੀਏ ਤੇ ਅਗਲਾ ਘਰ ਬਾਰਾਂ ਵਜੇ ਬੁਲਾਓ ਤੇ ਬਾਰਾਂ ਵਜੇ ਆਉਂਦਾ, ਇੱਕ ਵਜੇ ਬੁਲਾਓ ਤੇ ਇੱਕ ਵਜੇ ਆਉਂਦਾ। ਅਸੀਂ ਬੜੇ ਖੁਸ਼ ਹਾਂ ਵੀ ਸਾਡਾ ਸਰਪੰਚ ਸਾਹਿਬ ਸੰਜੀਵ ਗਾਂਧੀ ਰੋਡਾ ਬਹੁਤ ਵਧੀਆ ਤਰੱਕੀ ਪਿੰਡ ਦੀ ਕਰਾ ਰਿਹਾ, ਨਾ ਕਿ ਪਿਛਲੀ ਪੰਚਾਇਤਾਂ ਇਹਦੇ ਬਾਰੇ ਕੋਈ ਕੰਮ ਕਰਕੇ ਰਾਜੀ ਨਹੀਂ। ਪੈਸੇ ਆਉਂਦੇ ਰਹੇ ਨੇ, ਪਤਾ ਨਹੀਂ ਕਿੱਥੇ ਕੀ ਕਰਦੇ ਰਹੇ ਨੇ, ਸਿਰਫ ਬਹਾਨਾ ਹੁੰਦਾ ਰਿਹਾ ਵੀ ਇਹ ਕੰਮ ਕਰ ਰਹੇ ਆ, ਲੱਭਦਾ ਨਹੀਂ ਰਿਹਾ। ਹੁਣ ਦੇਖੋ, ਤਿੰਨ ਮਹੀਨੇ ਹੋਏ ਪੰਚਾਇਤ ਬਣੀ ਦੀ, ਕਿੰਨੇ ਕੰਮ ਅਸੀਂ ਪਿੰਡ ਦੇ ਕਰ ਚੁੱਕੇ ਹਾਂ। ਜਿਹੜੇ ਉਹਨਾਂ ਦਸ ਸਾਲ ਦੇ ਵਿੱਚ ਕੰਮ ਨਹੀਂ ਕੀਤੇ, ਤਿੰਨਾਂ ਮਹੀਨਿਆਂ 'ਚ ਹੀ ਕਰ ਚੁੱਕੇ ਹਾਂ। ਹੋਰ ਜਿੱਥੇ ਵੀ ਲੋੜ ਪੈਂਦੀ ਹੈ ਤੇ ਪੂਰੀ ਪੰਚਾਇਤ ਨਾਲ ਸ- ਸੰਜੀਵ ਕੁਮਾਰ ਜੀ ਰੋਡਾ ਸਾਡੇ ਨਾਲ ਜਾਂਦੇ ਨੇ, ਹੋਰ ਅਸੀਂ ਕੰਮ ਕਰਨੇ ਆ। ਦੇਖੋ ਜੀ, ਸਰਪੰਚ ਸਾਹਿਬ ਨੂੰ ਜਿਹੜੀ ਵੀ ਕੋਈ ਪ੍ਰੋਬਲਮ ਆਉਂਦੀ ਆ, ਕਿਸੇ ਤਰ੍ਹਾਂ ਦਾ ਵੀ ਕੋਈ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਨੂੰ, ਕਿਸੇ ਮਹਿਲਾ ਨੂੰ, ਉਹ ਪਹਿਲੇ ਆਧਾਰ ਤੇ ਕੰਮ ਕਰਦੇ ਨੇ। ਇੱਕ ਪਰਿਵਾਰ ਸੀ ਜਿਨ੍ਹਾਂ ਦੇ ਮਤਲਬ ਘਰ ਢੱਠਿਆ ਢੱਠਿਆ ਪਿਆ ਸੀ ਤੇ ਲੇਕਿਨ ਢੱਠਿਆ ਪਿਆ ਸੀ ਤਾਂ ਉਹਨਾਂ ਉਹ ਪੰਚਾਇਤ ਦੇ ਘ- ਘਰ ਦੇ ਵਿੱਚ ਰਹਿ ਰਹੇ ਸੀ। ਹੁਣ ਰੋ- ਰੋਡੇ ਰੋਡਾ ਸਰਪੰਚ ਸਾਹਿਬ ਨੇ ਆਪਣੇ ਪੱਲਿਓਂ ਆ ਕੇ ਉਹਨਾਂ ਦੇ ਅਹ, ਘਰ ਬਣਾ ਦਿੱਤਾ ਜੀ। ਉਹ ਸ਼ਾਇਦ ਕੱਲ੍ਹ ਪਰਸੋਂ ਤੱਕ ਆਪਣੇ ਅਹ, ਅਹ, ਸਰਾਣਾ ਤੋਂ ਆਪਣੇ ਘਰ 'ਚ ਸ਼ਿਫਟ ਹੋ ਜਾਣਗੇ।
ਤੇ ਸਰ, ਘਰੋਟੇ 'ਚ ਕਿਹੜੇ ਕੰਮ ਹੈ ਜੀ ਇੱਦਾਂ ਦੇ ਜਿਹੜੇ ਕਿ ਕਰਵਾਉਣ ਵਾਲੇ ਹੈਗੇ ਆ ਜਾਂ ਤੁਹਾਡੀ ਨਜ਼ਰਾਂ 'ਚ ਹੈਗੇ, ਜੇ ਨਵੀਂ ਪੰਚਾਇਤ ਬਣੀ ਹੈ, ਕਈ ਟਾਰਗੇਟ ਹੁੰਦਾ ਕਿ ਜਿਹੜਾ ਅਸੀਂ ਇਹ ਕੰਮ ਪਹਿਲੀ ਦਾ 'ਚ ਕਰਵਾਵਾਂਗੇ?
ਬਾਊ ਜੀ, ਪਹਿਲਾਂ ਤੇ ਸ਼ਮਸ਼ਾਨ ਘਾਟ 'ਚ ਬਹੁਤ ਮਾੜੀ ਖਸਤਾ ਹਾਲਤ ਸੀ। ਤੁਸੀਂ ਦੇਖੋ ਜਾ ਕੇ, ਉੱਥੇ ਬਹੁਤ ਵਧੀਆ ਸਾਰੇ ਟਾਇਲ ਲੱਗ ਰਹੀ ਹੈ ਜੀ। ਹੋਰ ਜਿਹੜੇ ਵੀ ਗਰੀਬ ਪਰਿਵਾਰ ਆ ਜਿਨ੍ਹਾਂ ਦੀਆਂ ਗਰਾਂਟਾਂ ਮਨਜ਼ੂਰ ਹੋਈਆਂ ਲੇਕਿਨ ਉਹ ਮਿਲੀਆਂ ਨਹੀਂ ਹੈਗੀਆਂ, ਉਹਨਾਂ ਨੂੰ ਸਾਰਿਆਂ ਨੂੰ ਗਰਾਂਟਾਂ ਅਹ, ਰੋਡੇ ਸਰਪੰਚ ਸਾਹਿਬ ਨੇ, ਮੰਤਰੀ ਸਾਹਿਬ ਜਾ ਕੇ ਰਲ ਕੇ ਸਾਰਾ ਹੀ ਗਰਾਂਟਾਂ ਲਿਆਂਦੀਆਂ ਨੇ, ਅਠਵੰਜਾ ਗਰਾਂਟਾਂ ਜਿਹੜੀਆਂ ਨਾ ਲਿਆਂਦੀਆਂ ਨੇ, ਲੋਕਾਂ ਨੂੰ ਦਿੱਤੀਆਂ ਨੇ। ਲੋਕ ਬਹੁਤ ਖੁਸ਼ ਹੈਗੇ ਆ ਵੀ ਜਿਹੜਾ ਸਰਪੰਚ ਬਣਿਆ ਬਹੁਤ ਵਧੀਆ ਕੰਮ ਕਰ ਰਿਹਾ ਭਾਜੀ। ਅਸੀਂ
ਸਰ, ਜੇ ਗੱਲ ਕਰੀਏ, ਕਹਿੰਦੇ ਕਿ ਇੱਥੇ ਮਕੀ ਜਦੋਂ ਸਰਪੰਚ ਦੇ ਚੁਣਾਵ ਹੋਣ ਲੱਗੇ ਸੀ, ਪੰਜ ਸਰਪੰਚ ਜਿਹੜੇ ਦਾਅਵੇਦਾਰ ਕੀਤੀ ਗਈ ਸੀ, ਪਰ ਕਿਆ ਜਿਹੜੇ ਉਹ ਸਰਪੰਚ ਦੇ ਜਿਹੜੇ ਪੱਖ 'ਚ ਜਿਹਨਾਂ ਕਿ ਵੋਟਾਂ ਪਾਈਆਂ ਸੀ, ਕਿਆ ਉਹਨਾਂ ਦੇ ਕੰਮ ਵੀ ਕੋਈ ਪੱਖ ਤੇ ਨਹੀਂ ਕੀਤਾ ਜਾਏਗਾ?
ਜੀ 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 ਵੱਡੀ ਗੱਲ ਹੈ ਵੀ ਪਿੰਡ ਦੇ ਵਿੱਚ ਅੱਜ ਤੱਕ ਤਿੰਨ ਮਹੀਨੇ ਹੋਇਆ ਸਾਡੀ ਪੰਚਾਇਤ ਬਣੀ ਦੀ, ਤਿੰਨਾਂ ਮਹੀਨਿਆਂ ਵਿੱਚ ਕਿਸੇ ਨਾਲ ਕੋਈ ਪੱਖਬਾਜੀ ਨਹੀਂ ਹੋ ਰਹੀ। ਕੋਈ ਵੀ ਬੰਦਾ ਕਿਸੇ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਬੰਦਾ ਕੋਈ ਜਿਹੜਾ ਇਲੈਕਸ਼ਨ 'ਚ ਹਾਰ ਗਿਆ ਤੇ ਉਹ ਕੋਈ ਕੰਮ ਕਰਨਾ ਚਾਹੁੰਦਾ, ਉਹ ਰੋਡਾ ਪਹਿਲ ਦੇ ਆਧਾਰ ਤੇ ਉਹਨਾਂ ਦਾ ਕੰਮ ਕਰਾਉਣ ਡਿਆ। ਹੋਰ ਕਿਸੇ ਤਰ੍ਹਾਂ ਦੀ ਕੋ- ਕੋਈ ਵੀ ਪੱਖਬਾਜੀ ਨਹੀਂ ਹੋ ਰਹੀ ਭਾਜੀ।
ਜੀ, ਐਸੀ ਸਾਡੇ ਨਾਲ ਜਿਹੜੇ ਮੈਂਬਰ ਚਾਰ ਨੰਬਰ ਵਾਰਡ ਤੋਂ, ਉਹਨਾਂ ਨਾਲ ਗੱਲਬਾਤ ਵੀ ਹੋਈ ਹੈ। ਚਲੋ ਪਿੰਡ ਦੇ ਹੋਰ ਵੀ ਵਾਸੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ ਸਰਪੰਚ ਦੇ ਕੰਮ ਨੂੰ ਲਿਖਦੇ ਹੋਏ। ਹਾਂ ਸਰ, ਕੀ ਕੀ ਨਾਮ ਹੈ?
ਮੈਂ ਮੈਂਬਰ ਮੈਂਬਰ ਪੰਚਾਇਤ ਜਸਪਾਲ, ਵਾਰਡ ਨੰਬਰ ਤਿੰਨ ਦਾ ਮੈਂਬਰ ਮੈਂ ਜੀ। ਬਹੁਤ ਹੀ ਵਧੀਆ ਸਾਡੇ ਸਰਪੰਚ ਸਾਹਿਬ ਕੰਮ ਕਰਾ ਰਹੇ ਜੀ। ਜੋ ਵੀ ਬਹੁਤ ਸਾਰੇ ਦੁੱਖ ਪਬਲਿਕ ਨੇ ਬਹੁਤ ਸਰਾਹਨਾ ਕੀਤੀ ਹੈ ਵੀ ਸਰਪੰਚ ਸਾਹਿਬ ਬਹੁਤ ਵਧੀਆ ਕੰਮ ਕਰਾ ਰਹੇ ਜੀ।
ਤੇ ਸਰ, ਜੇ ਗੱਲ ਕਰੀਏ, ਕਈ ਜਗ੍ਹਾ ਇਸ ਪਿੰਡਾਂ 'ਚ ਜਾ ਕੇ ਦੇਖਿਆ ਜਾਂਦਾ ਕਿ ਸਰਪੰਚ ਮੈਂਬਰਾਂ ਦੀ ਨਹੀਂ ਸੁਣਦੇ, ਉਹ ਆਪਣੀ ਹੀ ਮਰਜ਼ੀ ਨਾਲ ਕੰਮ ਕਰਵਾਏ ਜਾਂਦੇ। ਕਿ ਤੁਹਾਡੇ ਕੋਲ ਸਰਪੰਚ ਪੂਰੀ ਸਲਾਹ ਨਾਲ ਕੰਮ ਕਰਦੇ ਪਏ ਤੁਹਾਡੇ ਨਾਲ?
ਨਹੀਂ, ਐਸਾ ਨਹੀਂ ਹੈ ਜੀ, ਸਾਡੀ ਪੂਰੀ ਪੰਚਾਇਤ ਗਠਬੰਧਨ ਹੈ, ਪੂਰਾ ਸਰਪੰਚ ਸਾਹਿਬ ਹ- ਹਰ ਇੱਕ ਗੱਲ ਪੁੱਛ ਕੇ ਮੈਂਬਰਾਂ ਨੂੰ ਫਿਰ ਚੱਲਦੇ ਨੇ ਜੀ। ਮੈਂਬਰਾਂ ਦਾ ਪੂਰਾ ਸਹਿਯੋਗ ਹੈ ਸਰਪੰਚ ਸਾਹਿਬ ਨੂੰ, ਐਸਾ ਕੋਈ ਨਹੀਂ ਹੈ। ਬਹੁਤ ਵਧੀਆ ਕੰਮ ਹੋ ਰਿਹਾ ਪੰਚਾਇਤ ਦਾ।
ਤੇ ਸਰ, ਕਿੰਨੇ ਸਾਲ ਬਾਅਦ ਇਹ ਜਿਹੜੀ ਸੜਕ ਲੱਗੀ ਬਣਨ, ਕਿੰਨੇ ਸਾਲ ਬਾਅਦ ਲੱਗੀ ਬਣਨ?
ਇਹ ਸਾਡੇ ਜਨਮ ਤੋਂ ਪਹਿਲਾਂ ਸੜਕ ਬਣੀ ਸਰ, ਇਹ ਕੋਈ ਪੰਜਾਹ ਸਾਲ ਤੋਂ ਪਹਿਲਾਂ ਹੀ ਸੜਕ ਬਣੀ ਹੈ। ਬਹੁਤ ਵਧੀਆ ਸੜਕ ਬਣੇਗੀ ਜੀ।
ਉਹ ਅਭੀ ਦੱਸਿਆ ਜਾਂਦਾ ਕਿ ਇਹ ਦਸਾਂ ਦਿਨਾਂ ਦੇ ਵਿੱਚ, ਮੱਕੀ ਦੇ ਤਿੰਨ ਮਹੀਨਿਆਂ ਦੀ ਪੰਚਾਇਤ ਬਣੀ ਦੀ, ਮੱਕੀ ਤਿੰਨਾਂ ਮਹੀਨਿਆਂ ਵਿੱਚ ਇਹ ਸੜਕ ਬਣਾਉਣਾ ਬੜੀ ਵੱਡੀ ਗੱਲ ਹੈਗੀ ਹੈ। ਪਰ ਇੱਥੇ ਜੇ ਗੱਲ ਕਰਾਂਗੇ, ਕਈ ਵੀ ਜੇ ਸਾਡੇ ਪੋਲੀਟੀਕਲ ਹੈਗੇ, ਦੋ ਦੋ ਸਾਲ ਜਿਹੜੇ ਕਿ ਉਹ ਨੀਂਹ ਪੱਥਰ ਰੱਖਦੇ ਹੀ ਟਾਈਮ ਲਾ ਦਿੰਦੇ ਆ, ਪਰ ਇਹ ਦਸਾਂ ਦਿਨਾਂ 'ਚ ਇਹ ਕੰਮ ਸ਼ੁਰੂ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੀ ਪੂਰੀ ਪੰਚਾਇਤ ਦੀ ਉਪਲਬਧੀ ਹੈ ਜੀ। ਸਾਡੇ ਸਰਪੰਚ ਸਾਹਿਬ ਨੇ ਬਹੁਤ ਮਿਹਨਤ ਕੀਤੀ ਆ, ਉਹਦੀ ਉਪਲਬਧੀ ਨਾਲ ਹੀ ਸੜਕ ਦਾ ਕੰਮ ਜ਼ੋਰਾਂ ਤੇ ਚੱਲ ਰਿਹਾ ਜੀ।
ਜੀ, ਐਸੀ ਘਰੋਟੇ ਦੇ ਵਾਸੀ ਜਿਹਦੇ ਨਾਲ ਗੱਲਬਾਤ ਵੀ ਸਾਡੀ ਹੋਈ ਹੈ, ਪਰ ਤੁਹਾਨੂੰ ਇਹ ਵੀ ਦੱਸਾਂਗੇ ਜੇ ਸਰਪੰਚ ਸੰਜੀਵ ਕੁਮਾਰ ਹੈਗੇ ਆ, ਪਰ ਉਹਦੇ ਨਾਲ ਜੀ ਸਾਡੀ ਗੱਲਬਾਤ ਹੋਈ ਹੈ, ਪਰ ਵੀ ਕਹਿਣਾ ਹੈਗਾ ਕਿ ਜੇ ਸੜਕ ਦਾ ਉਦਘਾਟਨ ਕੀਤਾ ਗਿਆ ਸੀ, ਪਰ ਕਿੱਥੇ ਜੇ ਗੱਲ ਕਰਾਂਗੇ ਪਿੰਡ ਦੇ ਹੀ ਜਿਹੜੇ ਅ, ਬਜ਼ੁਰਗ ਹੈਗੇ ਉਹਦੇ ਕੋਲ ਜਿਹੜਾ ਉਦਘਾਟਨ ਕਰਵਾਇਆ ਗਿਆ ਸੀ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜੇ ਇੱਥੇ ਲਾਇਬ੍ਰੇਰੀ ਹੈ ਉਹ ਵੀ ਜਲਦੀ ਜਲਦੀ ਬਣਾ ਕੇ ਲੋਕਾਂ ਦੇ ਸਪੁਰਦ ਕੀਤੀ ਜਾਏਗੀ। ਉਹ ਜਿਹੜੀ ਸੜਕ ਬਣਾਈ ਜਾਏਗੀ ਹੈ, ਪਰ ਇੱਕ ਕਿਲੋਮੀਟਰ ਦੀ ਸੜਕ ਹੈ, ਉਹ ਵੀ ਜਲਦੀ ਜਲਦੀ ਲੋਕਾਂ ਨੂੰ ਬਣਾ ਕੇ ਦਿੱਤੀ ਜਾਏਗੀ। ਮੈਂ ਸ਼ਮੀ ਸਨੋਤਰਾ, HULCHAL PUNJAB DEE, ਪਠਾਨਕੋਟ।